ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਕਰਦਾ ਨਵੀਂ ਵੀਡੀਓ ਦੇ ਵਿੱਚ। ਨਵੀਂ ਕ੍ਰਾਈਮ ਸਟੋਰੀ ਲੈ ਕੇ ਜੁੜਿਆ ਜੀ ਮੈਂ ਗੁਰਿੰਦਰ, ਤੇ ਅੱਜ ਵੀ ਇਹੋ ਜੀ ਤੁਹਾਡੇ ਨਾਲ ਸੱਚੀ ਘਟਨਾ ਸਾਂਝੀ ਕਰਨੀ ਆ ਜਿਹੜੀ ਤੁਹਾਨੂੰ ਹੈਰਾਨ ਕਰਕੇ ਰੱਖ ਦੂਗੀ, ਤੁਹਾਨੂੰ ਹਿਲਾ ਕੇ ਰੱਖ ਦੂਗੀ। ਤੇ ਮੈਂ ਨਾਲ ਇਹ ਵੀ ਜ਼ਰੂਰ ਕਹਿਣਾ ਚਾਹੂੰਗਾ, ਜਿਹੜੀਆਂ ਵੀ ਘਟਨਾਵਾਂ ਕਹਾਣੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਦਾ ਵਾਂ ਜੀ, ਇਹ ਮਕਸਦ ਮੇਰਾ ਬਿਲਕੁਲ ਨਹੀਂ ਕਿ ਤੁਹਾਨੂੰ ਡਰਾ ਦਿੱਤਾ ਜਾਵੇ ਜਾਂ ਤੁਹਾਨੂੰ ਨੈਗੇਟਿਵ ਕੀਤਾ ਜਾਵੇ। ਇਹ ਮਕਸਦ ਨਹੀਂ, ਮਕਸਦ ਸਿਰਫ ਇੰਨਾ ਵਾ ਕਿ ਆਪਾਂ ਜ਼ਿੰਦਗੀ 'ਚ ਆਪਣਾ ਬਚਾਅ ਕਰ ਸਕੀਏ, ਅਸੀਂ ਅਲਰਟ ਰਹਿ ਸਕੀਏ, ਸਾਨੂੰ ਪਤਾ ਲੱਗੇ ਕਿ ਕਿਹੋ ਕਿਹੋ ਜਿਹੇ ਲੋਕ ਇਸ ਦੁਨੀਆ 'ਤੇ ਮੌਜੂਦ ਨੇ ਅਤੇ ਕਿੱਦਾਂ ਦੀਆਂ ਘਟਨਾਵਾਂ ਸਾਡੇ ਨਾਲ ਹੋ ਸਕਦੀਆਂ, ਅਸੀਂ ਫੇਰ ਵੀ ਜਿੰਨਾ ਕੁ ਸਾਡੇ ਹੱਥ ਆ ਅਸੀਂ ਆਪਣੇ ਆਪ ਨੂੰ ਸੇਫ ਰੱਖ ਸਕੀਏ। ਸੋ ਇਹੋ ਜਿਹੀ ਇੱਕ ਜਿਹੜੀ ਘਟਨਾ ਅੱਜ ਤੁਹਾਡੇ ਨਾਲ ਸਾਂਝੀ ਕਰਨੀ ਆ, ਅਤੇ ਇਹ ਜਿਹੜੀ ਘਟਨਾ ਵਾ ਜੀ ਯੂਪੀ ਦੀ, ਯੂਪੀ ਦੇ ਵਿੱਚ ਜ਼ਿਲ੍ਹਾ ਵਾ ਹਮੀਰਪੁਰ, ਉੱਥੇ ਜਲੌਨ ਦੇ ਵਿੱਚ ਇੱਕ ਛੋਟਾ ਜਿਹਾ ਕਸਬਾ ਵਾ ਜੀ ਉੜਾਈ, ਉੱਥੇ ਪੀ ਡਬਲਯੂ ਡੀ ਕਲੋਨੀ ਦੀ ਇਹ ਘਟਨਾ ਵਾ ਜੀ। ਵਿਜੇ ਉਮੇਰੀ ਨਾਂ ਦਾ ਬੰਦਾ ਉੱਥੇ ਰਹਿੰਦਾ ਸੀ, ਜਿਹਦੀ ਉਮਰ ਤਕਰੀਬਨ ਪੈਂਤੀ ਸਾਲ ਸੀ। ਤਿੰਨ ਫਰਵਰੀ ਦੋ ਹਜ਼ਾਰ ਚੌਵੀ ਨੂੰ ਜੀ ਉਹਦਾ ਵਿਆਹ ਫਿਕਸ ਹੁੰਦਾ ਵਾ, ਤਾਂ ਵਿਆਹ ਵੀ ਹਮੀਰਪੁਰ ਦੇ ਨੇੜੇ ਹੀ ਇੱਕ ਸਦਰਕੋਟ ਜਿਹੜਾ ਇਲਾਕਾ ਵਾ ਉੱਥੇ ਦੀ ਕੁੜੀ ਸੀ। ਬਰਾਤ ਆ ਜਿਹੜੀ ਉੱਥੇ ਗਈ ਸੀ, ਬੜੇ ਚਾਵਾਂ ਦੇ ਨਾਲ ਜਿਹੜੀ ਉਹ ਬਰਾਤ ਗਈ ਸੀ, ਬਹੁਤ ਖੁਸ਼ੀ ਦਾ ਮਾਹੌਲ ਜਿਹੜਾ ਉਹ ਬਣਿਆ ਸੀ। ਅਤੇ ਉਹਦਾ ਜਿਹੜਾ ਵਿਆਹ ਤੈਅ ਹੁੰਦਾ ਵਾ ਵਿਜੇ ਉਮੇਰੀ ਦਾ, ਉਹ ਹੁੰਦਾ ਜੀ ਆਰਤੀ ਓਬਰਾਏ ਨਾਂ ਦੀ ਇੱਕ ਲੜਕੀ ਦੇ ਨਾਲ। ਆਰਤੀ ਓਬਰਾਏ ਦੇ ਨਾਲ ਜਦੋਂ ਉਹਦਾ ਵਿਆਹ ਹੁੰਦਾ ਵਾ ਤਿੰਨ ਫਰਵਰੀ ਨੂੰ, ਤੇ ਚਾਰ ਫਰਵਰੀ ਦੋ ਹਜ਼ਾਰ ਚੌਵੀ ਨੂੰ ਉਹ ਉੱਥੋਂ ਵਿਦਾ ਹੁੰਦੀ ਆ, ਤੇ ਹੁਣ ਉਹਨੇ ਵਿਜੇ ਦੇ ਨਾਲ ਜਿਹੜੀ ਆਪਣੀ ਜ਼ਿੰਦਗੀ ਆ ਬਿਤਾਉਣੀ ਸੀ। ਜਿਹੜੇ ਲੜਕੀ ਵਾਲੇ ਸੀ ਉਹ ਵੀ ਬਹੁਤ ਖੁਸ਼ ਸੀ। ਤੇ ਇੱਕ ਜਿਹੜੀ ਖਾਸ ਗੱਲ ਆਰਤੀ ਓਬਰਾਏ ਦੇ ਨਾਲ ਜੁੜੀ ਹੋਈ ਸੀ, ਉਹਨੇ ਛੋਟੇ ਹੁੰਦੇ ਹੀ ਆਪਣੇ ਮਾਂ-ਬਾਪ ਗਵਾ ਲਏ ਸੀ, ਜਾਣੀ ਕਿ ਉਹਦੇ ਪੇਰੈਂਟਸ ਨਹੀਂ ਸੀਗੇ, ਤੇ ਇੱਕ ਭਰਾ ਸੀਗਾ ਉਹਦਾ, ਉਹਨੇ ਬੜੇ ਚਾਵਾਂ ਦੇ ਨਾਲ ਆਰਤੀ ਓਬਰਾਏ ਨੂੰ ਪਾਲਿਆ ਸੀ ਤੇ ਜਿਹੜਾ ਮਾਂ-ਬਾਪ ਦਾ ਪਿਆਰ ਵੀ ਉਹਨੂੰ ਦਿੱਤਾ। ਤੇ ਇੱਕ ਭਾਬੀ ਸੀ ਜਿਹੜੀ ਆਰਤੀ ਦੀ, ਉਹਨੇ ਵੀ ਉਹਨੂੰ ਵਿਆਹ ਤੋਂ ਬਾਅਦ ਆਪਣੇ ਭਰਾ ਭਰਾ ਦੇ ਵਿਆਹ ਤੋਂ ਬਾਅਦ ਬਹੁਤ ਚਾਵਾਂ ਦੇ ਨਾਲ ਉਹਨੇ ਵੀ ਆਰਤੀ ਦਾ ਖਿਆਲ ਰੱਖਿਆ ਸੀ, ਉਹਨੂੰ ਵੀ ਉਹ ਬੱਚਿਆਂ ਵਾਂਗੂ ਪਿਆਰ ਕਰਦੀ ਸੀ। ਚਲੋ ਜੀ, ਹੁਣ ਜਦੋਂ ਵਿਆਹ ਹੋ ਜਾਂਦਾ, ਕੁੜੀ ਵਿਦਾ ਹੋ ਗਈ, ਤਾਂ ਉਹ ਘਰ ਆਉਂਦੀ ਆ, ਆਪਣੇ ਸਹੁਰੇ ਪਰਿਵਾਰ ਦੇ ਵਿੱਚ ਆਉਂਦੀ ਆ। ਕੁੜੀਆਂ ਦੇ ਬੜੇ ਚਾਅ ਹੁੰਦੇ ਨੇ, ਉਹਨਾਂ ਨੂੰ ਬਹੁਤ ਇੱਕ ਉਮੰਗ ਹੁੰਦੀ ਆ ਅੰਦਰ, ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਹੁੰਦੀ ਆ। ਅਤੇ ਇੱਦਾਂ ਹੀ ਆਰਤੀ ਦੇ ਨਾਲ ਵੀ ਸੀ। ਆਰਤੀ ਓਬਰਾਏ ਵੀ ਆਪਣੀ ਜਿਹੜੀ ਨਵੀਂ ਜ਼ਿੰਦਗੀ ਸ਼ੁਰੂ ਕਰਨ ਲੱਗੀ ਸੀ, ਅਤੇ ਮਾਂ-ਬਾਪ ਨਾ ਹੋਣ ਕਰਕੇ ਪੈਂਤੀ ਸਾਲ ਦੀ ਉਮਰ ਆਰਤੀ ਦੀ ਵੀ ਹੋ ਚੁੱਕੀ ਸੀ ਉਹਦੇ ਵਿਆਹ ਦੇ ਸਮੇਂ, ਅਤੇ ਥੋੜ੍ਹਾ ਜਿਹਾ ਕਹਿ ਲਓ ਵੀ ਪੈਂਤੀ ਜਾਂ ਛੱਤੀ ਸਾਲ ਦਾ ਹੀ ਜਿਹੜਾ ਵਿਜੇ ਉਮੇਰੀ ਸੀਗਾ, ਉਹਦਾ ਘਰ ਵਾਲਾ ਆਰਤੀ ਦਾ। ਇੱਕ ਸੌਫਟਵੇਅਰ ਇੰਜੀਨੀਅਰ ਸੀਗਾ ਜੀ ਉਹ ਆਰਤੀ ਦਾ ਘਰ ਵਾਲਾ, ਜਿਹਦੇ ਨਾਲ ਆਰਤੀ ਦਾ ਵਿਆਹ ਹੋਇਆ। ਪੜ੍ਹਿਆ ਲਿਖਿਆ ਮੁੰਡਾ ਸੀ ਅਤੇ ਬਹੁਤ ਸੁਲਝਿਆ ਹੋਇਆ, ਬਹੁਤ ਔਖੀ ਪੜ੍ਹਾਈ ਕਰਕੇ ਬੰਦਾ ਸੌਫਟਵੇਅਰ ਇੰਜੀਨੀਅਰ ਲੱਗਦਾ ਵਾ ਅਤੇ ਬੜੀ ਮਿਹਨਤ ਵਾਲਾ, ਬਹੁਤ ਇੱਕ ਸੂਝਵਾਨ ਬੰਦਾ ਇਹ ਮੁਕਾਮ 'ਤੇ ਪਹੁੰਚ ਸਕਦਾ। ਪਰ ਐਂਡ ਦੇ ਵਿੱਚ ਜਦੋਂ ਤੁਸੀਂ ਸੁਣੋਗੇ ਕਿ ਉਹਨੇ ਕੀਤਾ ਕੀ, ਕਿਹੋ ਜਿਹੀ ਉਹਨੇ ਹਰਕਤ ਕੀਤੀ, ਤੁਹਾਨੂੰ ਬਿਲਕੁਲ ਇਹ ਯਕੀਨ ਨਹੀਂ ਹੋਊਗਾ ਕਿ ਇੱਕ ਪੜ੍ਹਿਆ ਲਿਖਿਆ ਮੁੰਡਾ ਵੀ ਇਹ ਘਿਨਾਉਣਾ ਕੰਮ ਕਰ ਸਕਦਾ। ਹੁੰਦਾ ਕੀ ਆ ਜੀ, ਜਿੱਦਾਂ ਮੈਂ ਦੱਸਿਆ ਕਿ ਉਮਰ ਵੱਧ ਸੀ, ਉਹਨੂੰ ਕੋਈ ਆਪਣੇ ਆਪ 'ਤੇ ਯਕੀਨ ਨਹੀਂ ਸੀ ਕਿ ਹੁਣ ਜੋ ਕੁਦਰਤੀ ਪ੍ਰਕਿਰਿਆ ਵਾ ਕਿ ਵਿਆਹ ਤੋਂ ਬਾਅਦ ਸੁਹਾਗ ਰਾਤ ਮਨਾਈ ਜਾਂਦੀ ਆ, ਅਤੇ ਜਿਹੜਾ ਵਿਜੇ ਸੀਗਾ ਉਹਨੂੰ ਇੱਕ ਡਰ ਸੀ ਕਿ ਉਹ ਫਿੱਟ ਨਹੀਂ ਹੈਗਾ ਅੰਦਰੋਂ, ਉਮਰ ਵੱਧ ਕਰਕੇ ਸੀ ਜਾਂ ਉਹਨੂੰ ਇੱਕ ਵਹਿਮ ਸੀ, ਕੀ ਸੀ ਕੁਝ ਨਹੀਂ ਪਤਾ, ਪਰ ਉਹਨੂੰ ਇੱਕ ਡਰ ਬਹਿ ਗਿਆ, ਇੱਕ ਵਹਿਮ ਬਹਿ ਗਿਆ ਕਿ ਮੇਰੀ ਹੁਣ ਆਪਣੀ ਵਾਈਫ ਦੇ ਮੂਹਰੇ ਬੇਇੱਜ਼ਤੀ ਨਾ ਹੋ ਜਾਵੇ। ਉਹ ਆਪਣੇ ਦੋਸਤਾਂ ਨੂੰ ਮਿਲਣ ਦੇ ਲਈ ਜਾਂਦਾ ਸੁਹਾਗ ਰਾਤ ਤੋਂ ਪਹਿਲਾਂ, ਅਤੇ ਦੋਸਤਾਂ ਨੂੰ ਇਹ ਸਾਰੀ ਗੱਲ ਉਹ ਦੱਸਦਾ ਵਾ, ਅਤੇ ਦੋਸਤ ਨਾ ਉਹਨੂੰ ਕੁਝ ਦਵਾਈ ਦੱਸਦੇ ਆ ਵੀ ਤੂੰ ਆਹ ਦਵਾਈ ਲੈ ਅਤੇ ਫੇਰ ਤੂੰ ਆਪਣੀ ਸੁਹਾਗ ਰਾਤ ਆ ਜਿਹੜੀ ਉਹ ਮਨਾਉਣੀ ਆ, ਫਿਰ ਤੂੰ ਸਰੀਰਕ ਸੰਬੰਧ ਆ ਜਿਹੜੇ ਭਾਬੀ ਨਾਲ ਬਣਾਈ। ਉਹ ਇੱਦਾਂ ਹੀ ਕਰਦਾ ਜੀ, ਆਪਣੇ ਦੋਸਤਾਂ ਦੇ ਕਹਿਣ ਦੇ ਉੱਤੇ ਕੁਝ ਜਿਹੜੀਆਂ ਟੈਬਲੇਟਸ ਉਹ ਲੈ ਲੈਂਦਾ ਵਾ, ਅਤੇ ਜਦੋਂ ਉਹ ਟੈਬਲੇਟਸ ਲੈਣ ਤੋਂ ਬਾਅਦ ਆਰਤੀ ਦੇ ਕਮਰੇ ਦੇ ਵਿੱਚ, ਜਾਣੀ ਕਿ ਆਪਣੇ ਕਮਰੇ ਦੇ ਵਿੱਚ, ਹੁਣ ਸਾਂਝਾ ਕਮਰਾ ਸੀ ਆਰਤੀ ਤੇ ਵਿਜੇ ਦਾ, ਉੱਥੇ ਜਦੋਂ ਪਹੁੰਚਦਾ ਵਾ ਸੁਹਾਗ ਰਾਤ ਮਨਾਉਣ ਦੇ ਲਈ, ਤਾਂ ਜਦੋਂ ਉਹ ਸਾਰਾ ਸੀਨ ਸ਼ੁਰੂ ਕਰਦਾ ਵਾ, ਜੋ ਵੀ ਵਿਆਹ ਤੋਂ ਬਾਅਦ ਇੱਕ ਪਰਮਾਤਮਾ ਵੱਲੋਂ ਸਾਜੀ ਹੋਈ ਉਹ ਪ੍ਰਕਿਰਿਆ ਵਾ, ਹਰੇਕ ਨੇ ਉਹਦੇ ਵਿੱਚੋਂ ਗੁਜ਼ਰਨਾ ਵਾ, ਜੋ ਜਿਹੜਾ ਵੀ ਜੋੜਾ ਵਿਆਹਿਆ ਗਿਆ, ਅਤੇ ਜਦੋਂ ਉਹਨਾਂ 'ਤੇ ਉਹ ਸਮਾਂ ਆਉਂਦਾ, ਉਹ ਬਹੁਤ ਅਜੀਬ ਸੀਗਾ ਆਰਤੀ ਦੇ ਲਈ, ਇਹ ਬਹੁਤ ਅਜੀਬ ਸੀ। ਅਤੇ ਵਿਜੇ ਦਾ ਜਿਹੜਾ ਬਿਹੇਵੀਅਰ ਸੀ ਉਹ ਬਿਲਕੁਲ ਅਲੱਗ ਸੀ। ਉਹ ਹਸਬੈਂਡ ਦੇ ਵਾਂਗੂ ਉਹਨੂੰ ਪਿਆਰ ਨਹੀਂ ਸੀ ਕਰ ਰਿਹਾ, ਉਹਦੇ ਨਾਲ ਪੂਰਾ ਧੱਕਾ ਕਰ ਰਿਹਾ ਸੀ। ਇੱਦਾਂ ਲੱਗ ਰਿਹਾ ਸੀ ਵੀ ਜਿੱਦਾਂ ਪਤਾ ਨਹੀਂ ਕਿੰਨੀ ਦੇਰ ਦਾ ਉਹ ਹਵਸ ਦਾ ਭੁੱਖਾ ਸੀ, ਅਤੇ ਆਰਤੀ ਨੂੰ ਇਹ ਫੀਲ ਹੋ ਰਿਹਾ ਸੀ ਕਿ ਮੇਰੇ ਨਾਲ ਰੇਪ ਹੋ ਰਿਹਾ। ਉਸ ਉਹਨੂੰ ਉਹ ਪਿਆਰ ਨਹੀਂ ਸੀ ਲੱਗ ਰਿਹਾ, ਇੱਕ ਹਸਬੈਂਡ ਵਾਈਫ ਵਾਲਾ ਪਿਆਰ ਨਹੀਂ ਸੀ ਲੱਗ ਰਿਹਾ। ਬਹੁਤ ਵਿਰੋਧ ਕਰਨ ਦੀ ਕੋਸ਼ਿਸ਼ ਕਰਦੀ ਆ, ਪਰ ਵਿਜੇ ਨਹੀਂ ਮੰਨਦਾ, ਅਤੇ ਉਹਨੂੰ ਆਪਣੇ ਆਪ ਦੇ ਵਿੱਚ ਇੱਕ ਬਿਲਕੁਲ ਕੰਫਰਟੇਬਲ ਫੀਲ ਨਹੀਂ ਹੁੰਦਾ ਆਰਤੀ ਨੂੰ, ਅਤੇ ਉਹਦੇ ਨਾਲ ਫੇਰ ਵੀ ਹੁਣ ਮਰਦਾ ਮਰਦ ਧੱਕਾ ਕਰ ਰਿਹਾ ਸੀਗਾ, ਅਤੇ ਆਰਤੀ ਚੁੱਪ ਕਰਕੇ ਸਹਿ ਰਹੀ ਸੀ ਅਤੇ ਇਹ ਵੀ ਸੋਚ ਰਹੀ ਸੀ ਕਿ ਸ਼ਾਇਦ ਇੱਦਾਂ ਹੀ ਹੁੰਦਾ ਹੋਊਗਾ ਵਿਆਹ ਤੋਂ ਬਾਅਦ ਵੀ ਹੌਲੀ ਹੌਲੀ ਮੈਨੂੰ ਸਾਰਾ ਕੁਝ ਪਤਾ ਲੱਗ ਜੂਗਾ। ਪਰ ਉਹ ਫੇਰ ਵੀ ਵਿਰੋਧ ਕਰਦੀ ਰਹਿੰਦੀ ਆ, ਤਾਂ ਇੱਥੋਂ ਤੱਕ ਵਿਜੇ ਉਹਨੂੰ ਪਹਿਲੀ ਰਾਤ ਨੂੰ ਹੀ ਝਿੜਕਦਾ, ਮਾਰਦਾ, ਕੁੱਟਦਾ ਵੀ ਆ। ਚਲੋ ਔਖੇ ਸੌਖੇ ਜੀ ਉਹ ਰਾਤ ਆ ਜਿਹੜੀ ਉਹ ਨਿਕਲ ਜਾਂਦੀ ਆ ਚਾਰ ਫਰਵਰੀ ਦੀ, ਚਾਰ ਫਰਵਰੀ ਦੋ ਹਜ਼ਾਰ ਚੌਵੀ ਦੀ। ਅਗਲੇ ਦਿਨ ਜਦੋਂ ਆਰਤੀ ਉੱਠਦੀ ਆ ਤਾਂ ਉਹਨੂੰ ਬਿਲਕੁਲ ਵੀ ਠੀਕ ਫੀਲ ਨਹੀਂ ਹੋ ਰਿਹਾ, ਉਹਨੂੰ ਇੱਕ ਦਰਦ ਬੜਾ ਅਜੀਬ ਜਿਹਾ ਮਹਿਸੂਸ ਹੁੰਦਾ, ਉਹਨੂੰ ਉਲਟੀਆਂ ਵੀ ਆਉਂਦੀਆਂ ਨੇ। ਤਾਂ ਸਾਰਾ ਪਰਿਵਾਰ ਜਦੋਂ ਦੇਖਦਾ ਤਾਂ ਉਹ ਕਹਿੰਦੇ ਵੀ ਥਕਾਵਟ ਹੋਈ ਹੋਊਗੀ, ਉਹਨੂੰ ਵੈਸੇ ਇੱਕ ਮੈਡੀਕਲ ਸ਼ਾਪ ਤੋਂ ਦਵਾਈ ਲਿਆ ਦਿੰਦੇ ਆ ਜੀ।
ਚਲੋ ਦਿਨ ਨਿਕਲ ਜਾਂਦਾ ਜੀ ਇੱਦਾਂ ਹੀ। ਹੁਣ ਜਿਹੜੀ ਰਾਤ ਆਉਂਦੀ ਆ ਜੀ ਪੰਜ ਫਰਵਰੀ ਦੋ ਹਜ਼ਾਰ ਚੌਵੀ, ਜਾਣੀ ਕਿ ਉਹਨਾਂ ਦੇ ਉਹਨਾਂ ਦੇ ਵਿਆਹ ਦਾ ਦੂਜਾ ਦਿਨ, ਰਾਤ ਨੂੰ ਫੇਰ ਉਹੀ ਕੁਝ ਰਿਪੀਟ ਹੁੰਦਾ ਵਾ। ਵਿਜੇ ਫੇਰ ਇੱਦਾਂ ਲੱਗ ਰਿਹਾ ਸੀ ਕਿ ਜਿੱਦਾਂ ਕੋਈ ਟੈਬਲੇਟ ਲੈ ਕੇ ਉਹ ਆਰਤੀ ਦੇ ਨਾਲ ਉਹ ਸਾਰਾ ਕੁਝ ਕਰ ਰਿਹਾ, ਤੇ ਆਰਤੀ ਫੇਰ ਉਹ ਜ਼ੁਲਮ ਆ ਜਿਹੜਾ ਉਹ ਸਹਿ ਰਹੀ ਸੀ। ਇੱਕ ਜ਼ੁਲਮ ਤੇ ਪਿਆਰ ਦੇ ਦੋਨਾਂ ਦੇ ਵਿੱਚ ਫਰਕ ਆ। ਇਹ ਪਿਆਰ ਭਾਵੇਂ ਆਪਾਂ ਕਹਿ ਦਿੰਦੇ ਆ ਕਿ ਵਾਈਫ ਵੀ ਆ, ਦੋਨਾਂ ਦੀ ਰਜ਼ਾਮੰਦੀ ਹੋਣੀ ਜ਼ਰੂਰੀ ਆ ਤਾਂ ਉਹ ਪਿਆਰ ਹੁੰਦਾ, ਜੇ ਨਹੀਂ ਰਜ਼ਾਮੰਦੀ ਤਾਂ ਉਹ ਧੱਕਾ ਕਿਹਾ ਜਾ ਸਕਦਾ ਵਾ। ਚਲੋ ਫੇਰ ਵਿਜੇ ਆਪਣੀ ਮਨਮਰਜ਼ੀ ਕਰਦਾ ਵਾ, ਪੂਰੀ ਆਪਣੀ ਹਵਸ ਆ ਜਿਹੜੀ ਉਹ ਆਰਤੀ ਦੇ ਉੱਤੇ ਕੱਢਦਾ ਵਾ। ਆਰਤੀ ਫੇਰ ਉੱਦਾਂ ਹੀ ਜਿੱਦਾਂ ਪਹਿਲੀ ਰਾਤ ਨੂੰ ਸਾਰਾ ਕੁਝ ਸਹਿਆ ਸੀ, ਉਸ ਰਾਤ ਨੂੰ ਵੀ ਸਹਿ ਜਾਂਦੀ ਆ। ਫੇਰ ਵੀ ਇਹ ਇੱਥੇ ਹੀ ਸ਼ਾਂਤ ਨਹੀਂ ਹੁੰਦਾ। ਆਰਤੀ ਨੂੰ ਲੱਗਦਾ ਕਿ ਪਹਿਲਾਂ ਪਹਿਲਾਂ ਵਿਆਹ ਵਿਆਹ ਨਵਾਂ ਨਵਾਂ ਵਾ ਵੀ ਸ਼ਾਇਦ ਇਹ ਤਾਂ ਕਰਕੇ ਆਪਣੇ ਸ਼ੌਂਕ ਨੂੰ ਇਹ ਇੰਨਾ ਕੁਝ ਕਰ ਰਹੇ ਆ ਵੀ ਹੌਲੀ ਹੌਲੀ ਠੀਕ ਹੋ ਜਾਣਗੇ। ਪਰ ਜਦੋਂ ਆਉਂਦੀ ਆ ਜੀ ਛੇ ਫਰਵਰੀ ਦੋ ਹਜ਼ਾਰ ਚੌਵੀ ਦੀ ਰਾਤ, ਫੇਰ ਉਹੀ ਸਾਰਾ ਕੁਝ ਰਾਤ ਨੂੰ ਰਿਪੀਟ ਹੁੰਦਾ ਵਾ। ਆਰਤੀ ਦੇ ਨਾਲ ਫੇਰ ਉਹ ਧੱਕਾ ਕੀਤਾ ਜਾਂਦਾ ਤੇ ਆਰਤੀ ਨੂੰ ਫੇਰ ਮਹਿਸੂਸ ਹੁੰਦਾ ਕਿ ਮੇਰੇ ਨਾਲ ਜਿਵੇਂ ਇੱਕ ਪਿਆਰ ਨਹੀਂ ਰੇਪ ਹੋ ਰਿਹਾ। ਅਗਲੀ ਜਦੋਂ ਦਿਨ ਚੜ੍ਹਦਾ ਵਾ ਜੀ, ਤਿੰਨ ਦਿਨ ਹੋ ਚੁੱਕੇ ਆ ਵਿਆਹ ਨੂੰ, ਤਾਂ ਜਿਹੜੀ ਆਰਤੀ ਦੀ ਹਾਲਤ ਹੋਰ ਜ਼ਿਆਦਾ ਖਰਾਬ ਹੋ ਜਾਂਦੀ ਆ। ਉਹ ਆਪਣੀ ਜਠਾਣੀ ਦੇ ਨਾਲ ਗੱਲ ਕਰਦੀ ਆ, ਉਲਟੀਆਂ ਤੇ ਉਲਟੀਆਂ ਆ ਰਹੀਆਂ ਨੇ। ਜਠਾਣੀ ਨੂੰ ਉਹ ਦੱਸਦੀ ਆ ਵੀ ਮੈਨੂੰ ਆਹ ਤਕਲੀਫ ਹੋ ਰਹੀ ਆ। ਤਾਂ ਫੇਰ ਇੱਕ ਨਾਰਮਲ ਜਿਹੇ ਡਾਕਟਰ ਨੂੰ ਉੱਥੋਂ ਬੁਲਾਇਆ ਜਾਂਦਾ ਵਾ, ਉਹ ਦਵਾਈ ਦੇ ਦਿੰਦਾ ਵਾ ਤੇ ਉਸ ਤੋਂ ਬਾਅਦ ਜਿਹੜੀ ਆਰਤੀ ਆ ਉਹ ਫੇਰ ਉੱਥੇ ਦੀ ਉੱਥੇ ਹੀ ਖੜ੍ਹੀ ਆ। ਜਦੋਂ ਇਹ ਸਾਰਾ ਕੁਝ ਉਹਦੀ ਜਠਾਣੀ ਦੇਖਦੀ ਆ ਕਿ ਆਰਤੀ ਦੀ ਹਾਲਤ 'ਚ ਹਾਲਤ ਦੇ ਵਿੱਚ ਸੁਧਾਰ ਨਹੀਂ ਹੋ ਰਿਹਾ, ਤਾਂ ਉਹ ਉਹਨਾਂ ਨੂੰ ਫੋਨ ਕਰਦੀ ਆ, ਮਤਲਬ ਕੁੜੀ ਵਾਲਿਆਂ ਨੂੰ ਫੋਨ ਕਰਦੀ ਆ, ਆਰਤੀ ਦੇ ਭਰਾ ਨੂੰ ਉਹ ਫੋਨ ਕਰਦੀ ਆ ਕਿ ਤੁਹਾਡੀ ਜਿਹੜੀ ਭੈਣ ਆ ਉਹਦੀ ਹਾਲਤ ਖਰਾਬ ਨਹੀਂ, ਇਹਨੂੰ ਆ ਕੇ ਦੇਖ ਲਓ, ਇਹਦਾ ਇਲਾਜ ਕਰਾ ਲਓ। ਤੇ ਉਹ ਭਰਾ ਵਾ ਜਿਹੜਾ ਸੱਤ ਫਰਵਰੀ ਦੋ ਹਜ਼ਾਰ ਚੌਵੀ ਨੂੰ ਆਪਣੀ ਭੈਣ ਦੇ ਘਰੇ ਪਹੁੰਚਦਾ ਵਾ, ਉਹਦੀ ਹਾਲਤ ਦੇਖਦਾ ਵਾ ਤੇ ਉਹਨੂੰ ਉਸ ਤੋਂ ਬਾਅਦ ਉਹ ਕਾਨਪੁਰ ਦੇ ਇੱਕ ਨਰਸਿੰਗ ਹੋਮ ਦੇ ਵਿੱਚ ਲੈ ਕੇ ਜਾਂਦਾ ਵਾ। ਉੱਥੇ ਜਦੋਂ ਉਹਨੂੰ ਐਡਮਿਟ ਕੀਤਾ ਜਾਂਦਾ ਵਾ, ਉਹਦੀ ਹਾਲਤ ਦੇਖ ਕੇ ਪਹਿਲਾਂ ਤਾਂ ਉਹ ਹੈਰਾਨ ਸੀ ਕਿ ਹਾਲੇ ਤਿੰਨ ਚਾਰ ਦਿਨ ਤਾਂ ਹੋਏ ਨੇ ਵਿਆਹ ਹੋਏ ਨੂੰ, ਵੀ ਇੱਕਦਮ ਇਹਨੂੰ ਕੀ ਹੋ ਗਿਆ। ਪਰ ਜਦੋਂ ਆਰਤੀ ਦੀ ਭਾਬੀ ਉਹਨੂੰ ਸਾਰੀ ਗੱਲ ਪੁੱਛਦੀ ਆ ਤਾਂ ਉਹ ਉਹਦੇ ਅੱਗੇ ਸਾਰਾ ਕੁਝ ਦੱਸ ਦਿੰਦੀ ਆ ਕਿ ਵਿਜੇ ਨੇ, ਜਾਣੀ ਕਿ ਆਰਤੀ ਦੇ ਘਰ ਵਾਲੇ ਨੇ ਮੇਰੇ ਨਾਲ ਇੱਦਾਂ ਕੀਤਾ, ਉਹ ਕੋਈ ਦਵਾਈ ਖਾ ਕੇ ਮੇਰੇ ਨਾਲ ਰਾਤ ਨੂੰ ਧੱਕਾ ਕਰਦਾ ਰਿਹਾ ਤੇ ਮੈਨੂੰ ਇੱਦਾਂ ਲੱਗ ਰਿਹਾ ਸੀ ਵੀ ਜਿਵੇਂ ਮੈਨੂੰ ਬਹੁਤ ਫੋਰਸ ਕੀਤਾ ਜਾ ਰਿਹਾ, ਮੇਰੇ ਨਾਲ ਰੇਪ ਹੋ ਰਿਹਾ ਤੇ ਮੈਨੂੰ ਇੱਦਾਂ ਲੱਗ ਰਿਹਾ ਵੀ ਮੇਰੇ ਕੋਈ ਇੰਟਰਨਲ ਜਿਹੜੇ ਪਾਰਟ ਨੇ ਉਹ ਡੈਮੇਜ ਹੋ ਚੁੱਕੇ, ਮੈਨੂੰ ਇੰਨਾ ਕੁ ਜ਼ਿਆਦਾ ਦਰਦ ਹੋ ਰਿਹਾ। ਤੇ ਇਹ ਗੱਲ ਸਹੀ ਵੀ ਸੀ, ਇੰਟਰਨਲ ਕੁਝ ਪਾਰਟਸ ਉਹਦੇ ਡੈਮੇਜ ਹੋ ਚੁੱਕੇ ਸੀ ਆਰਤੀ ਦੇ।
ਤੇ ਇਹ ਗੱਲ ਸੁਣ ਕੇ ਭਾਬੀ ਨੂੰ ਗੁੱਸਾ ਤਾਂ ਬਹੁਤ ਆਉਂਦਾ ਵਾ, ਪਰ ਹੁਣ ਸਿਰਫ ਮਸਲਾ ਸੀ ਕਿ ਇੱਕ ਵਾਰ ਆਰਤੀ ਆ ਜਿਹੜੀ ਉਹ ਠੀਕ ਹੋ ਜੇ, ਉਸ ਤੋਂ ਬਾਅਦ ਉਹਨਾਂ ਦੇ ਨਾਲ ਇਹ ਸਾਰੀ ਗੱਲ ਕਰਾਂਗੇ। ਜਦੋਂ ਆਰਤੀ ਦੀ ਹਾਲਤ ਦੇ ਵਿੱਚ ਸੁਧਾਰ ਨਹੀਂ ਹੁੰਦਾ, ਉੱਥੇ ਨਰਸਿੰਗ ਹੋਮ ਦੇ ਵਿੱਚ ਤਿੰਨ ਦਿਨ ਉਹਨੂੰ ਰੱਖਿਆ ਜਾਂਦਾ, ਪਰ ਉੱਥੇ ਵੀ ਕੋਈ ਫਰਕ ਨਹੀਂ ਪਿਆ। ਤਾਂ ਆਖਿਰ ਦੇ ਵਿੱਚ ਦਸ ਫਰਵਰੀ ਦੋ ਹਜ਼ਾਰ ਚੌਵੀ ਨੂੰ ਦੁਪਹਿਰੇ ਤਿੰਨ ਵਜੇ ਆਰਤੀ ਦੀ ਮੌਤ ਹੋ ਜਾਂਦੀ ਆ। ਜਿਹੜਾ ਹਫ਼ਤਾ ਪਹਿਲਾਂ ਖੁਸ਼ੀਆਂ ਵਾਲਾ ਮਾਹੌਲ ਸੀ, ਉਹ ਮਾਤਮ ਦੇ ਵਿੱਚ ਬਦਲ ਜਾਂਦਾ। ਬਹੁਤ ਭਰਾ ਰੋਂਦਾ ਵਾ, ਸਾਰੇ ਉੱਥੇ ਪਿੰਡ ਵਾਲੇ ਰੋਂਦੇ ਨੇ, ਭਾਬੀ ਵੀ ਬਹੁਤ ਰੋਂਦੀ ਆ, ਉਹਦੇ ਸਾਰੇ ਰਿਸ਼ਤੇਦਾਰ ਦੋਸਤ ਬਹੁਤ ਜ਼ਿਆਦਾ ਰੋਂਦੇ ਆ ਕਿ ਉਹਨਾਂ ਦੀ ਜਿਹੜੀ ਧੀ ਆ ਉਹ ਇਸ ਦੁਨੀਆ ਤੋਂ ਇੰਨੀ ਜਲਦੀ ਚਲੀ ਗਈ, ਹਾਲੇ ਵਿਆਹ ਦੇ ਉਹਦੇ ਚਾਅ ਵੀ ਪੂਰੇ ਨਹੀਂ ਸੀ ਹੋਏ। ਦੋਸਤੋ, ਇਹ ਗੱਲ ਮੀਡੀਆ ਤੱਕ ਪਹੁੰਚ ਜਾਂਦੀ ਆ ਵੀ ਇੱਕ ਕੁੜੀ ਦੇ ਨਾਲ ਇਦਾਂ ਹੋਇਆ, ਮੌਤ ਹੋਈ ਆ ਉਹਦੀ। ਤਾਂ ਮੀਡੀਆ ਸਾਰਾ ਹਸਪੀਟਲ ਦੇ ਵਿੱਚ, ਉਸ ਨਰਸਿੰਗ ਹੋਮ ਦੇ ਵਿੱਚ ਜਦੋਂ ਪਹੁੰਚਦਾ ਵਾ, ਉੱਥੇ ਇੱਕ ਲੇਡੀ ਡਾਕਟਰ ਸੀ, ਉਹਨੂੰ ਪੁੱਛਿਆ ਜਾਂਦਾ ਕਿ ਸਾਰਾ ਮਾਮਲਾ ਕੀ ਆ। ਤਾਂ ਬਹੁਤ ਜ਼ਿਆਦਾ ਫੋਰਸ ਕਰਨ ਤੋਂ ਬਾਅਦ ਲੇਡੀ ਡਾਕਟਰ ਇੱਕ ਇਹ ਸ਼ਰਤ ਦੇ ਉੱਤੇ ਕਿ ਮੇਰਾ ਨਾਮ ਮੈਂਸ਼ਨ ਨਾ ਕਰੇ, ਉਹ ਸਾਰੀ ਕਹਾਣੀ ਦੱਸਦੀ ਆ ਵੀ ਉਹਦੇ ਨਾਲ ਇਦਾਂ ਲੱਗ ਰਿਹਾ ਸੀ ਵੀ ਜਿੱਦਾਂ ਗੈਂਗ ਰੇਪ ਹੋਇਆ ਹੁੰਦਾ, ਉਹਦੇ ਇੰਟਰਨਲ ਬਹੁਤ ਜ਼ਿਆਦਾ ਬਲੀਡਿੰਗ ਹੋ ਹੋ ਚੁੱਕੀ ਸੀ, ਜਿਹਦੇ ਕਰਕੇ ਉਹਦੀ ਮੌਤ ਹੋਈ ਆ। ਇਹ ਸਾਰਾ ਕੁਝ ਜਦੋਂ ਹੋ ਜਾਂਦਾ, ਉਸ ਤੋਂ ਬਾਅਦ ਜਿਹੜੀ ਆਰਤੀ ਦੀ ਭਾਬੀ ਸੀ ਉਹਨੂੰ ਵੀ ਜਦੋਂ ਬਹੁਤ ਅੰਦਰੋਂ ਇੱਕ ਗੁੱਸਾ ਸੀ ਆਪਣੀ ਨਨਾਣ ਦੇ ਤੁਰ ਜਾਣ ਦਾ, ਤਾਂ ਉਹ ਪ੍ਰੈਸ ਕਾਨਫਰੰਸ ਕਰਦੀ ਆ ਤੇ ਮੀਡੀਆ ਦੇ ਸਾਹਮਣੇ ਸਾਰੀ ਇਹ ਜਿਹੜੀ ਘਟਨਾ ਵਾ ਉਹ ਸੱਚ ਦੱਸਣ ਦਾ ਜਿਗਰਾ ਕਰਦੀ ਆ ਤੇ ਉਹ ਦੱਸਦੀ ਆ ਪ੍ਰੈਸ ਦੇ ਮੂਹਰੇ ਕਿ ਇੱਦਾਂ ਇੱਦਾਂ ਮੇਰੀ ਨਨਾਣ ਦੇ ਨਾਲ ਹੋਇਆ, ਇਹ ਮੁੰਡੇ ਵਾਲਿਆਂ ਦੀ ਗਲਤੀ ਆ, ਉਹਨਾਂ ਨੂੰ ਸਜ਼ਾ ਦਵਾਈ ਜਾਵੇ। ਤੇ ਇੱਧਰੋਂ ਜਿਹੜੇ ਮੁੰਡੇ ਵਾਲੇ ਸੀ ਵਿਜੇ ਤੇ ਉਹਦੇ ਜਿਹੜੇ ਪੇਰੈਂਟਸ ਸੀ, ਉਹਦਾ ਜਿਹੜਾ ਪਰਿਵਾਰ ਸੀ, ਉਹ ਇਹ ਇਲਜ਼ਾਮ ਲਗਾ ਰਿਹਾ ਸੀ ਕਿ ਜਿਹੜੀ ਲੜਕੀ ਆ, ਜਿਹੜੀ ਆਰਤੀ ਓਬਰਾਏ ਆ, ਉਹ ਪਹਿਲਾਂ ਹੀ ਬਿਮਾਰ ਸੀ ਤੇ ਉਹਨਾਂ ਨੇ ਸਾਡੇ ਤੋਂ ਇਹ ਗੱਲ ਲੁਕੋਈ ਆ, ਸਾਨੂੰ ਝੂਠਾ ਫਸਾਇਆ ਜਾ ਰਿਹਾ। ਸੋ ਪੋਸਟਮਾਰਟਮ ਵਗੈਰਾ ਜਿਹੜਾ ਉਹਦਾ ਸਾਰਾ ਕੁਝ ਕੀਤਾ ਜਾਂਦਾ ਵਾ, ਉਹਦੇ ਵਿੱਚ ਇਹ ਸਾਰਾ ਕੁਝ ਕਲੀਅਰ ਹੋ ਜਾਂਦਾ ਕਿ ਇਹਦੇ ਨਾਲ ਜਿਹੜਾ ਉਹ ਧੱਕਾ ਤਾਂ ਜ਼ਰੂਰ ਕੀਤਾ ਗਿਆ। ਪਰ ਹੁਣ ਜਿਹੜਾ ਪ੍ਰਸ਼ਾਸਨ ਆ ਜਾਂ ਕਹਿ ਲਓ ਜੋ ਵੀ ਉੱਥੇ ਦੇ ਲਾਅ ਐਂਡ ਆਰਡਰ ਨੇ, ਉਹਨਾਂ ਨੂੰ ਇਸ ਮਾਮਲੇ ਦੇ ਉੱਤੇ ਸਾਰਾ ਕੁਝ ਉਹ ਫੈਸਲੇ ਨੇ ਜਿਹੜੇ ਹਾਲੇ ਤੱਕ ਜੋ ਮੈਂ ਸੁਣਿਆ ਉਹਨਾਂ ਨੇ ਨਹੀਂ ਲਏ, ਕੋਈ ਸਜ਼ਾ ਉਹਨਾਂ ਨੂੰ ਨਹੀਂ ਮਿਲੀ ਆ, ਪਰ ਇਹ ਜਿਹੜੀ ਕਾਰਵਾਈ ਆ, ਜਿਹੜਾ ਕੇਸ ਆ, ਉਹ ਹਾਲੇ ਤੱਕ ਚੱਲ ਰਿਹਾ ਵਾ। ਤੇ ਜਿਹੜੇ ਆਰਤੀ ਦੇ ਭਰਾ ਤੇ ਭਾਬੀ ਨੇ ਉਹ ਹਾਲੇ ਤੱਕ ਪੂਰੀ ਕੋਸ਼ਿਸ਼ ਕਰ ਰਹੇ ਨੇ ਕਿ ਵਿਜੇ ਤੇ ਉਹਦੇ ਪਰਿਵਾਰ ਨੂੰ ਸਜ਼ਾ ਦਵਾਈ ਜਾ ਸਕੇ। ਤੁਹਾਡਾ ਕੀ ਕਹਿਣਾ ਵਾ ਕਿ ਜਿਹੜੀ ਵਿਜੇ ਨੂੰ ਸਜ਼ਾ ਹੋਣੀ ਚਾਹੀਦੀ ਆ, ਕਿੱਦਾਂ ਹੋਣੀ ਚਾਹੀਦੀ ਆ, ਕਿਹੜੀ ਸਜ਼ਾ ਮਿਲਣੀ ਚਾਹੀਦੀ ਆ? ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੇ ਆਰਤੀ ਜੋ ਜੋ ਕੁਝ ਆਰਤੀ ਦੇ ਨਾਲ ਹੋਇਆ ਕਿਸੇ ਹੋਰ ਧੀ ਭੈਣ ਦੇ ਨਾਲ ਨਾ ਹੋਵੇ, ਅਸੀਂ ਇਹ ਦੁਆ ਕਰਦੇ ਹਾਂ। ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਕ੍ਰਾਈਮ ਸਟੋਰੀ ਲੈ ਕੇ ਬਹੁਤ ਜਲਦੀ ਮਿਲੂੰਗਾ।